ਪਿਛਲੇ ਮਹੀਨੇ ਤੋਂ ਬਰਸਾਤਾਂ ਕਾਰਨ ਤੇ ਹੜ੍ਹਾਂ ਕਾਰਨ ਬਹੁਤ ਵੱਡਾ ਨੁਕਸਾਨ ਪੰਜਾਬ ਦੇ ਪਿੰਡਾਂ ਵਿੱਚ ਹੋਇਆ ਹੈ। ਤਕਰੀਬਨ ਜਿਹੜੀ ਅਸੀਂ ਟੀਮਾਂ ਭੇਜੀਆਂ, 4 ਲੱਖ ਏਕੜ ਜ਼ਮੀਨ ਦੇ ਵਿੱਚ ਜੋ ਵੀ ਫਸਲ ਲੱਗੀ ਸੀ, ਉਹ ਸਾਰੀ ਬਰਬਾਦ ਹੋ ਗਈ। ਪਿੰਡਾਂ ਦੇ ਪਿੰਡ ਡੁੱਬ ਗਏ ਤੇ ਕਈ ਮਕਾਨ, ਖਾਸ ਕਰਕੇ ਗਰੀਬ ਜਨਤਾ ਦੇ ਮਕਾਨ ਤਾਂ ਜਮਾਂ ਤਬਾਹ ਹੋ ਗਏ। ਸੋ ਉਦੋਂ ਜਦੋਂ ਸਾਡੀ ਟੀਮਾਂ ਗਈਆਂ ਸੀ ਤਾਂ ਉਹਨਾਂ ਇਲਾਕਿਆਂ ਦੇ ਲੋਕਾਂ ਨੂੰ ਇੱਕ ਡਿਮਾਂਡ ਸੀ ਕਿ ਸਾਡੇ ਜਿਹੜੇ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਹੈ, ਤਾਂ ਅਸੀਂ ਉਦੋਂ ਅਨਾਉਂਸ ਕੀਤਾ ਸੀ ਕਿ ਅਸੀਂ ਤਕਰੀਬਨ 500 ਟਰੱਕ ਚਾਰੇ ਦੇ ਅਸੀਂ ਸੇਵਾ ਕਰਾਂਗੇ ਅਕਾਲੀ ਦਲ ਤਰਫੋਂ। ਤੇ ਉਸ ਲੜੀ ਵਿੱਚ ਅਲੱਗ-ਅਲੱਗ ਇਲਾਕਿਆਂ ਤੋਂ ਕਈ ਜਗ੍ਹਾ ਤੋਂ ਅਸੀਂ ਪਹੁੰਚਾ ਵੀ ਦਿੱਤੇ ਆ। ਤੇ ਅੱਜ ਚਮਕੌਰ ਸਾਹਿਬ ਦੀ ਗੁਰੂ ਦੀ ਨਗਰੀ ਤੋਂ ਅੱਜ ਇਹ 100 ਟਰੱਕ ਅੱਜ ਇੱਥੋਂ ਚਾਰੇ ਦਾ ਗੁਰਦਾਸਪੁਰ ਤੇ ਜਲੰਧਰ ਜਾ ਰਿਹਾ। ਤੇ ਕੱਲ੍ਹ ਪਰਸੋਂ ਫਿਰ ਤੋਂ ਅਸੀਂ ਤਕਰੀਬਨ 100 ਟਰੱਕ, ਤੇ ਐਂ ਕਰਦੇ ਕਰਦੇ ਪੂਰੇ 500 ਟਰੱਕ ਦੀ ਜਿਹੜੀ ਸੇਵਾ ਅਸੀਂ ਲਿੱਤੀ ਸੀ, ਉਹ ਅਸੀਂ ਪੂਰੀ ਕਰਾਂਗੇ। ਤੇ ਉਸ ਲੜੀ ਵਿੱਚ ਅੱਜ ਅਸੀਂ ਚਮਕੌਰ ਸਾਹਿਬ ਤੋਂ ਅੱਜ 100 ਟਰੱਕ ਭੇਜ ਰਹੇ ਹਾਂ। ਦੂਜੀ ਗੱਲ ਮੈਂ ਅੱਜ ਕਹਿਣਾ ਚਾਹੁੰਦਾ, ਸਾਡੀ ਜਿਹੜੀ ਅਸੀਂ ਅਬਜ਼ਰਵਰ ਭੇਜੇ ਸੀ ਜਿਹੜੇ ਹੜ੍ਹ ਪੀੜਤ ਇਲਾਕਿਆਂ ਵਿੱਚ, ਉਹਨਾਂ ਨੇ ਸਾਨੂੰ ਇੱਕ ਗੱਲ ਕਹੀ ਕਿ ਜਿਹੜੀ ਵਿਚਾਰੀ ਗਰੀਬ ਜਨਤਾ ਹੈ, ਉਹਨਾਂ ਕੋਲੇ ਖਾਣ ਨੂੰ ਵੀ ਕੁਝ ਨਹੀਂ ਹੈ। ਤੋ ਇਸ ਕਰਕੇ ਅਕਾਲੀ ਦਲ ਨੇ ਇੱਕ ਹੋਰ ਸੇਵਾ ਆਪਣੀ ਝੋਲੀ ਪਾਈ ਹੈ ਤੇ ਅਸੀਂ ਅਕਾਲੀ ਦਲ ਤਰਫੋਂ ਫੈਸਲਾ ਕੀਤਾ ਹੈ ਕਿ 50,000 ਗਰੀਬ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ।
ਬੋਲੇ ਸੋ ਨਿਹਾਲ।
ਤੇ ਬਾਕੀ ਜਿਹੜੇ ਅਸੀਂ ਬੀਜ ਦੇਣ ਦਾ ਫੈਸਲਾ ਕੀਤਾ ਹੈ, ਉਹਦੇ ਵੀ ਪਾਬੰਦ ਹਾਂ ਅਸੀਂ, ਉਹ ਤਿਆਰੀ ਕਰ ਰਹੇ ਹਾਂ। ਤੇ ਜਿਹੜੀ ਟਰੈਕਟਰਾਂ ਦੀ ਸੇਵਾ ਦਾ ਵੀ ਅਸੀਂ ਹੁਣ ਜਾਇਜ਼ਾ ਲੈ ਰਹੇ ਕਿਵੇਂ ਵੀ ਕਦੋਂ ਭੇਜੀਏ। ਅਸੀਂ ਲਗਾਤਾਰ ਆਪਣੀ ਇੱਕ ਮੋਨੀਟਰਿੰਗ ਕਮੇਟੀ ਬਣਾਈ ਹੈ, ਜਿਹੜੀ ਸਾਰੀ ਹੜ੍ਹ ਪੀੜਤਾਂ ਨੂੰ ਕਿੱਥੇ ਕਿੱਥੇ ਕੀ ਲੋੜ ਹੈ ਉਹਦਾ ਪ੍ਰਬੰਧ ਕਰਨ ਦੀ। ਤੇ ਮੈਂ ਪੂਰੇ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਤੇ ਸਾਰੇ ਪੰਜਾਬੀਆਂ ਨੂੰ ਤੇ ਆਪਣੇ ਦੇਸ਼ 'ਚ ਵਸਦੇ ਆਪਣੇ ਲੋਕਾਂ ਨੂੰ ਕਿ ਪੰਜਾਬ ਨੂੰ ਤੁਹਾਡੇ ਸਾਥ ਦੀ ਲੋੜ ਹੈ। ਤੇ ਜਿਵੇਂ ਅਕਾਲੀ ਦਲ ਲੱਗਿਆ, ਬਾਕੀ ਵੀ ਪੋਲੀਟੀਕਲ ਪਾਰਟੀ ਨੂੰ ਮੈਂ ਹੱਥ ਜੋੜ ਕੇ ਬੇਨਤੀ ਹੈ, ਆਪਾਂ ਸਾਰੇ ਇਕੱਠੇ ਹੋ ਕੇ ਆਪਾਂ ਪੰਜਾਬ ਦੇ ਉਹ ਲੋਕ ਜਿਹੜੇ ਪੰਜਾਬ ਨੇ, ਉਹਨਾਂ ਬਹਾਦਰ ਲੋਕਾਂ ਨੇ ਜਿਨ੍ਹਾਂ ਨੇ ਦੇਸ਼ ਨੂੰ ਅੰਨ ਦਿੱਤਾ ਹੈ, ਹਰ ਮੁਸ਼ਕਿਲ ਵਿੱਚ ਖਾਲਸਾ ਪੰਥ ਤੇ ਪੰਜਾਬੀ ਖੜਦੇ ਰਹੇ ਹੈ। ਤੇ ਆਪਣਾ ਸਾਰਿਆਂ ਦਾ ਫਰਜ਼ ਹੈ, ਜਿੰਨਾ ਵੀ ਕੋਈ ਸਾਧਨ ਹੋਏ ਆਪਾਂ ਯੋਗਦਾਨ ਜ਼ਰੂਰ ਪਾਇਓ।
ਹਜ਼ਾਰ ਫੈਮਿਲੀ ਨੂੰ ਅਡਾਪਟ ਕਰ ਰਹੇ ਆ ਵੀ ਕਣਕ ਦੇਣੀ ਹੈ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਹੋਰ ਕੀ ਕਰ ਰਿਹਾ ਹੈ?
ਅਸੀਂ ਮੈਡੀਕਲ ਕੈਂਪ ਲਾਉਣ ਲੱਗੇ ਹਾਂ, ਜਾਨਵਰਾਂ ਦੇ ਡਾਕਟਰ ਵੀ ਅਸੀਂ ਬੁਲਾਏ ਆ ਤੇ ਅਸੀਂ ਬੀਜ ਦਾ ਇੰਤਜ਼ਾਮ ਕਰ ਰਹੇ ਹਾਂ। ਉਹਦੇ ਬਾਅਦ ਟਰੈਕਟਰਾਂ ਦੀ ਸੇਵਾ, ਜਿੱਥੇ ਜ਼ਮੀਨ ਪੱਧਰ ਕਰਨ ਦੀ ਲੋੜ ਹੈ, ਉੱਥੇ ਚਾਰਾ ਕੱਢਣ ਦੀ ਲੋੜ ਹੈ, ਉੱਥੇ ਅਸੀਂ ਉਹ ਵੀ ਆਪਣਾ ਜਿਹੜਾ ਰੇਤਾ ਕੱਢਣ ਦੀ ਲੋੜ ਹੈ, ਉੱਥੇ ਅਸੀਂ ਟਰੈਕਟਰਾਂ ਦੀ ਸੇਵਾ ਵੀ ਕਰਾਂਗੇ।
ਬਾਦਲ ਸਾਹਿਬ, ਸੈਂਟਰ ਦੇ ਮਿਨਿਸਟਰ ਵੀ ਫਿਰ ਰਹੇ ਨੇ ਗਰਾਊਂਡ ਦੇ ਉੱਤੇ ਤੇ ਸਟੇਟ ਦੇ ਵੀ ਫਿਰ ਰਹੇ ਨੇ। ਪਰ।
ਬੜੀ ਖੁਸ਼ੀ ਹੈ, ਬੜੀ ਚੰਗੀ ਗੱਲ ਹੈ, ਸਾਰਿਆਂ ਨੂੰ ਫਿਰਨਾ ਚਾਹੀਦਾ, ਸਾਰਿਆਂ ਨੂੰ ਯੋਗਦਾਨ ਪਾਉਣਾ ਚਾਹੀਦਾ।